ਪਿਆਰੇ ਸਾਥੀਓ, ਮਾਈ ਡੀਅਰ ਫਰੈਂਡਸ, ਮੈਨੂੰ ਅੱਜ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਸਾਰਿਆਂ ਨੇ ਮਿਲ ਕੇ ਆਪਣੇ ਚੈਨਲ Sarbsur ਨੂੰ ਸੌ ਸਬਸਕ੍ਰਿਪਸ਼ਨ ਨਾਲ ਨਵਾਜਿਆ ਹੈ। ਅੱਜ ਅਸੀਂ ਸੌ ਜਾਣਿਆਂ ਦਾ ਪਰਿਵਾਰ ਬਣ ਗਏ ਹਾਂ। ਮੇਰੀਆਂ ਛੋਟੀਆਂ-ਛੋਟੀਆਂ ਕੜੀਆਂ ਮਿਲ ਕੇ ਇੱਕ ਸੌ ਇਕੱਤੀ ਵੀਡੀਓ ਨਾਲ, ਜਿਵੇਂ ਚੈਨਲ ਦਾ ਨਾਂ ਹੈ ਕਿ ਸਾਰੇ ਸੁਰਾਂ ਨੂੰ ਲੈ ਕੇ ਚੱਲਣਾ ਹੈ ਨਾ, ਉਸ ਦੇ ਨਾਲ ਮਨੋਰੰਜਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੌ ਪਰਿਵਾਰਾਂ ਅਤੇ ਮੇਰੇ ਬਹੁਤ ਸਾਰੇ ਵੀਰਾਂ ਮਿੱਤਰਾਂ ਨੇ ਹਜ਼ਾਰਾਂ ਵਿਊਜ਼, ਲਾਈਕਸ, ਸ਼ੇਅਰਸ ਵੀ ਪ੍ਰਦਾਨ ਕੀਤੇ ਹਨ। ਮੇਰੀ ਇਹ ਪੂਰੀ ਕੋਸ਼ਿਸ਼ ਰਹੇਗੀ ਕਿ ਇਸ ਮਾਧਿਅਮ ਰਾਹੀਂ ਤੁਹਾਡੇ ਨਾਲ ਹੋਰ ਨਵੇਂ-ਨਵੇਂ ਅਤੇ ਸਮੇਂ-ਸਮੇਂ ਸਿਰ ਆਪਣੇ ਵਿਚਾਰ ਲੈ ਕੇ ਹਾਜ਼ਰ ਹੁੰਦਾ ਰਹਾਂਗਾ। ਮੈਂ ਤੁਹਾਡੇ ਰੂਬਰੂ ਹੁੰਦਾ ਰਹਾਂਗਾ, ਜਿਸ ਵਿੱਚ ਸ਼ੁਭ ਵਿਚਾਰ, ਵਰਡਸ ਆਫ ਵਿਜ਼ਡਮ, ਸਫਲਤਾ ਕਿਵੇਂ ਹਾਸਲ ਕਰਨੀ ਹੈ, ਜ਼ਿੰਦਗੀ ਕਿਵੇਂ ਚੰਗੇ ਢੰਗ ਨਾਲ ਜੀਣੀ ਹੈ ਅਤੇ ਹੋਰ ਕਈ ਵਿਸ਼ੇ ਵੀ ਹੋ ਸਕਦੇ ਹਨ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਮਿਲ ਕੇ ਆਪਣੇ ਇਸ ਚੈਨਲ ਨੂੰ ਅੱਗੇ ਵੀ ਸਹਾਰਾ ਦਿੰਦੇ ਰਹੋਗੇ ਅਤੇ ਮੇਰੀਆਂ ਗੱਲਾਂ ਨਾਲ ਸਹਿਮਤ ਵੀ ਹੋਵੋਗੇ। ਮੈਨੂੰ ਜ਼ਿਆਦਾ ਖੁਸ਼ੀ ਉਦੋਂ ਮਿਲੇਗੀ ਜਦੋਂ ਤੁਸੀਂ ਆਪਣੇ ਸੁਝਾਅ ਵੀ ਦੇਵੋ ਕਿ ਅੱਗੇ ਹੋਰ ਕਿਸ ਵਿਸ਼ੇ ਤੇ ਜ਼ਿਆਦਾ ਕੰਮ ਕੀਤਾ ਜਾਵੇ। ਜੇਕਰ ਮੈਂ ਤੁਹਾਡੇ ਸੁਝਾਵਾਂ ਨੂੰ ਪੂਰਾ ਕਰ ਸਕਿਆ ਤਾਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਾਂਗਾ। ਮੈਂ ਆਪਣੇ ਪਰਿਵਾਰ ਅਤੇ ਹੋਰ ਸਾਥੀਆਂ ਨੂੰ, ਜਿਨ੍ਹਾਂ ਨੇ ਹਜ਼ਾਰਾਂ ਵਿਊਜ਼ ਦਿੱਤੇ ਹਨ, ਮਿਲ ਕੇ ਉਹ ਵੀ ਇਸ ਪਰਿਵਾਰ ਨੂੰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਹੋਰ ਵੱਡਾ ਕਰਨ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਧੰਨਵਾਦ।